ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪ੍ਰਧਾਨ ਭਾਰਤੀ ਆਮ ਜਨਤਾ ਪਾਰਟੀ, ਤੇ ਮੇਰੇ ਨਾਲ ਨੇ ਧਰਮਪਾਲ ਮੋਚੀ ਜੀ, ਪਾਰਟੀ ਉਪ ਪ੍ਰਧਾਨ, ਲਾਭ ਸਿੰਘ ਜੀ, ਜ਼ਿਲ੍ਹਾ ਉਪ ਪ੍ਰਧਾਨ, ਜਥੇਦਾਰ ਨਿਸ਼ਾਨ ਸਿੰਘ ਜੀ ਸਾਡੇ ਤੇ ਆਪਣੇ ਅਮੀਰ ਸਿੰਘ ਜੀ ਪਰਵੇਜ਼ ਨਗਰ ਤੋਂ। ਹਾਂਜੀ।
ਨਾਹਰ ਸਾਹਿਬ, ਅੱਜ ਤੁਸੀਂ ਪਾਰਟੀ ਦਫ਼ਤਰ ਵਿਖੇ ਇੱਕ ਹੰਗਾਮੀ ਪ੍ਰੈਸ ਮੀਟਿੰਗ ਕਰ ਰਹੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਚੋਣਾਂ ਦਾ ਦੌਰ ਚੱਲ ਰਿਹਾ ਵਾ ਔਰ ਹਰ ਨੁਮਾਇੰਦਾ ਆਪਣੀ ਆਪਣਾ ਰੌਲਾ ਪਾਉਂਦਾ, ਕੋਈ ਝੂਠੇ ਵਾਅਦੇ ਦਿਖਾਉਂਦਾ, ਸੁਪਨੇ ਦਿਖਾਉਂਦਾ, ਕੋਈ ਨਾਅਰੇ ਲਾਉਂਦਾ, ਕੋਈ ਲਾਰੇ ਲਾਉਂਦਾ ਪਿਆ ਵਾ। ਉਹ ਹਰ ਪਾਰਟੀ ਜਿੱਦਾਂ ਜਿੱਦਾਂ ਆਪਣਾ ਤਰੀਕੇ ਨਾਲ ਪ੍ਰਚਾਰ ਕਰਦੀ ਪਈ ਆ। ਸਾਡਾ ਹਲਕਾ ਲੋਕ ਸਭਾ ਜਲੰਧਰ ਦੀ ਗੱਲ ਕਰਦੇ ਪਏ ਆ, ਜਿੱਥੇ ਭਾਰਤੀ ਆਮ ਜਨਤਾ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਸਾਂਝੇ ਉਮੀਦਵਾਰ ਸ਼੍ਰੀ ਸੁਸ਼ੀਲ ਰਿੰਕੂ ਜੀ, ਜਿਨ੍ਹਾਂ ਨੇ ਚੋਣ ਨਿਸ਼ਾਨ ਕਮਲ ਤੇ ਅਸੀਂ ਸਮਰਥਨ ਦਿੱਤਾ ਵਾ ਉਹਨਾਂ ਨੂੰ, ਕਿਉਂਕਿ ਮੋਦੀ ਸਾਹਿਬ ਨੇ ਜੋ ਵਾਲਮੀਕ ਭਾਈਚਾਰੇ ਨੂੰ ਮਾਨ ਸਨਮਾਨ ਦਿੱਤਾ ਵਾ, ਜਿਵੇਂ ਆਪਾਂ ਦੇਖੀਏ ਕਿ ਰਾਮ ਮੰਦਿਰ ਵਿੱਚ ਏਅਰਪੋਰਟ ਦਾ ਨਾਮ ਮਹਾਰਾਜ ਵਾਲਮੀਕ ਨਾਂ ਤੇ ਰੱਖਿਆ ਹੋਇਆ, ਜਿਹਨਾਂ ਵਾਲਮੀਕ ਸਮਾਜ 'ਚ ਬੜੀ ਖੁਸ਼ੀ ਦੀ ਲਹਿਰ ਆ। ਇਸ ਕਰਕੇ ਜਿਵੇਂ ਕਿ ਆਪਣੇ ਹੰਸਰਾਜ ਨੂੰ ਟਿਕਟ ਦਿੱਤੀ ਆ, ਤੇ ਫਤਿਹਗੜ੍ਹ ਸਾਹਿਬ ਤੋਂ ਦਿੱਤੀ ਆ, ਬਾਬਾ ਵਾਲਮੀਕੀ ਹੈਗੇ ਇੱਕ, ਉਹਨਾਂ ਨੂੰ ਦਿੱਤੀ ਟਿਕਟ। ਸੋ ਮਤਲਬ ਮੈਂ ਦੱਸਦਾ ਕਿ ਬੀਜੇਪੀ ਦੀ ਜੋ ਵਾਲਮੀਕੀ ਮਾਨ ਸਨਮਾਨ ਆ, ਹੋਰ ਕਿਸੇ ਪਾਰਟੀ ਦਾ ਮਿਲਦਾ, ਉਹ ਦਿੰਦੇ ਆ। ਇਸ ਕਰਕੇ ਪਾਰਟੀ ਨੇ ਪੂਰਾ ਵਿਚਾਰਧਾਰਾ ਕਰਦੇ ਹੋਏ ਜਲੰਧਰ ਹਲਕੇ ਤੋਂ ਸੁਸ਼ੀਲ ਰਿੰਕੂ ਦੀ ਹਮਾਇਤ ਕੀਤੀ ਆ।
ਨਾਹਰ ਸਾਹਿਬ, ਤੁਸੀਂ ਕਾਫੀ ਅਰਸੇ ਤੋਂ ਲੋਕਾਂ 'ਚ ਵਿਚਰਦੇ ਹੋ, ਲੋਕਾਂ ਦੀ ਦਿਲੋਂ ਸੇਵਾ ਕਰਦੇ ਹੋ। ਜਲੰਧਰ 'ਚ ਹੋਰ ਵੀ ਕੈਂਡੀਡੇਟ ਸੀਗੇ, ਤੁਸੀਂ ਇਕੱਲਾ ਰਿੰਕੂ ਜੀ ਨੂੰ ਕਿਉਂ ਸਮਰਥਨ ਚੁਣਿਆ?
ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਬੜਾ ਦੇਖਿਆ, ਜਿਵੇਂ ਚਰਨਜੀਤ ਚੰਨੀ ਦੀ ਗੱਲ ਕਰ ਲਈਏ ਤੇ ਬੜੀਆਂ ਵੀਡੀਓ ਇਹਨਾਂ ਦੀ ਵਾਇਰਲ ਹੋਈਆਂ ਵਾ, ਜੋ ਦੇਖਣ ਯੋਗ ਨਹੀਂ ਸੀਗੀਆਂ। ਪਵਨ ਟੀਨੂ ਦੀ ਗੱਲ ਕਰ ਲਈਏ, ਪਹਿਲਾਂ ਤਾਂ ਕੱਲ੍ਹ ਬੀਐਸਪੀ 'ਚ ਰਹੇ ਮਾਇਆਵਤੀ ਕਾਂਸ਼ੀ ਰਾਮ ਜੀ, ਉਹ ਤੋਂ ਬਾਅਦ ਇਹ ਚਲੇ ਗਏ ਅਕਾਲੀ ਦਲ ਜੀ। ਅਕਾਲੀ ਦਲ ਨੇ ਕਾਫੀ ਇਹਨਾਂ ਮਾਨ ਸਨਮਾਨ ਕੀਤਾ, ਉਹ ਤੋਂ ਵੀ ਧੋਖਾ ਕਰਕੇ ਮੁੜ ਕੇ ਆਪਣੇ ਆਮ ਆਦਮੀ ਪਾਰਟੀ 'ਚ ਆ ਗਏ। ਔਰ ਆਮ ਆਦਮੀ ਪਾਰਟੀ ਤੁਸੀਂ ਲੋਕ ਜਾਣਦੇ ਹੋ ਜੋ ਇਹਨਾਂ ਹਾਲਾਤ ਕੀਤੇ ਗਏ ਪੰਜਾਬ ਦੇ, ਬਦ ਤੋਂ ਬੱਤਰ ਹਾਲਾਤ ਹੋ ਗਏ ਆ। ਪੰਜਾਬ ਵਿੱਚ ਕਾਨੂੰਨ ਨਾਂ ਦੀ ਕੋਈ ਵਿਵਸਥਾ ਨਹੀਂ ਰਹਿ ਗਈ। ਇਸ ਕਰਕੇ ਅਸੀਂ ਦੇਖਿਆ ਸੀ ਬੀਜੇਪੀ ਜੇ ਮੋਦੀ ਸਰਕਾਰ ਉੱਪਰ ਬਣਦੀ ਆ ਤੇ ਸਾਨੂੰ ਮਾਣ ਵੀ ਆ ਕਿ ਜੋ ਵਾਲਮੀਕ ਸਮਾਜ ਨੂੰ ਮਾਨ ਸਨਮਾਨ ਮਿਲੇਗਾ ਦੇਣਗੇ। ਇਸ ਕਰਕੇ ਅਸੀਂ ਸੁਸ਼ੀਲ ਰਿੰਕੂ ਦਾ ਕੀਤਾ ਵਾ ਸਮਰਥਨ।
1 ਜੂਨ ਨੂੰ ਵੋਟਾਂ ਪੈ ਰਹੀਆਂ ਵਾ ਪੂਰੇ ਪੰਜਾਬ ਦੇ ਅੰਦਰ। ਹੁਣ ਤੁਹਾਡੀ ਜਲੰਧਰ ਦੇ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਹੈ?
ਮੈਂ ਹਲਕਾ ਲੋਕ ਸਭਾ ਜਲੰਧਰ ਦੇ ਸਾਰੇ ਜੋ ਵੋਟਰ ਨੇ, ਚਾਹੇ ਭਾਰਤੀ ਜਨਤਾ ਪਾਰਟੀ ਦੇ ਨੇ, ਚਾਹੇ ਬੀਜੇਪੀ, ਚਾਹੇ ਉੱਦਾਂ ਵਾ, ਮੈਂ ਤੁਹਾਨੂੰ ਦੱਸਾਂ ਕਿ ਜੇ ਤੁਸੀਂ ਚਾਹੁੰਦੇ ਹੋ ਜਲੰਧਰ ਵਿਕਾਸ, ਕਿਉਂਕਿ ਸ਼ੋਰ ਆ ਕਿ ਉੱਪਰ ਸਰਕਾਰ ਮੋਦੀ ਸਰਕਾਰ ਬਣਨੀ ਹੈ।
ਇਹ ਸ਼ੋਰ ਆ ਉੱਪਰ ਮੋਦੀ ਸਰਕਾਰ ਬਣਨੀ ਆ। ਤੇ ਜੇਕਰ ਤੁਸੀਂ ਚਾਹੁੰਦੇ ਜਲੰਧਰ ਦਾ ਵਿਕਾਸ ਹੋ ਸਕੇ, ਜੇ ਕਰਤਾਰਪੁਰ ਫਾਟਕ ਦੀ ਗੱਲ ਕਰ ਲਈਏ, ਘੰਟਾ ਘੰਟਾ ਬੰਦ ਰਹਿੰਦਾ ਵਾ, ਹਰ 5-7 ਦਿਨ ਨੂੰ ਬੰਦ ਹੋ ਜਾਂਦਾ ਵਾ। ਉਹ ਜੇਕਰ ਵਿਕਾਸ ਜਲੰਧਰ ਹੋ ਸਕਦਾ ਵਾ ਜਾਂ ਪੰਜਾਬ ਦੀ ਗੁੰਡਾਗਰਦੀ ਖਤਮ ਹੋ ਸਕਦੀ ਆ ਤੇ ਮੋਦੀ ਸਰਕਾਰ ਕਰ ਸਕਦੀ ਆ। ਸੋ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਵਾਂ ਕਿ 1 ਤਰੀਕ ਨੂੰ ਇੱਕ ਇੱਕ ਵੋਟ ਕਮਲ ਦੇ ਨਿਸ਼ਾਨ ਤੇ ਲਾ ਕੇ ਸੁਸ਼ੀਲ ਰਿੰਕੂ ਨੂੰ ਆਪਣੇ ਲੋਕ ਸਭਾ ਵਿੱਚ ਪਹੁੰਚਾਓ, ਤਾਂ ਜੋ ਜਲੰਧਰ ਵਿਕਾਸ ਹੋ ਸਕੇ, ਪੰਜਾਬ ਦੀ ਗੁੰਡਾਗਰਦੀ ਖਤਮ ਹੋ ਸਕੇ।
ਇੱਕ ਲਾਸਟ ਕੁਐਸਚਨ ਜੀ, ਜਦੋਂ ਤੁਸੀਂ ਸਮਰਥਨ ਦਿੱਤਾ ਸੀ ਕਰਤਾਰਪੁਰ ਵਿਖੇ ਹਜ਼ਾਰਾਂ ਵਰਕਰਾਂ ਦੀ ਰੈਲੀ ਹੋਈ ਸੀ ਤੇ ਸੁਸ਼ੀਲ ਰਿੰਕੂ ਜੀ ਨੇ ਵਾਅਦਾ ਕੀਤਾ ਸੀ ਤੁਹਾਨੂੰ ਕਿ ਜਿਹੜਾ ਕਰਤਾਰਪੁਰ ਦਾ ਫਾਟਕ ਆ ਉਹਨੂੰ ਅੰਡਰਪਾਸ ਬਣਾਇਆ ਜਾਏਗਾ ਆਫਟਰ ਇਲੈਕਸ਼ਨ, ਤੇ ਕੀ ਵਾਅਦਾ ਤੁਸੀਂ ਪੂਰਾ ਕਰਾਓਗੇ ਰਿੰਕੂ ਜੀ ਤੋਂ?
ਦੇਖੋ, ਪੰਜਾਬ ਦੀ ਜਿੰਨੀ ਵੀ ਸੜਕਾਂ ਜਾਂ ਦੂਜੇ ਸੈਂਟਰ ਬਣਾਉਂਦੀ ਆ, ਸੈਂਟਰ 'ਚ ਮੋਦੀ ਸਰਕਾਰ ਆ ਜਾਂਦੀ ਆ ਤੇ ਮੈਂ ਤੁਹਾਨੂੰ ਹੁਣੇ ਵਾਅਦਾ ਕਰਦਾ ਕਿ ਜੋ ਕਹਿ ਕੇ ਗਏ ਆ ਉਹ ਅਸੀਂ ਪੂਰਾ ਕਰਾਵਾਂਗੇ। ਇੰਨੇ ਕਹਿੰਦਾ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।